ਆਪਾਂ ਚਾਈਨਾ ਡੋਰ ਦੇ ਚੱਕਰ 'ਚ ਰਹਿ ਜਾਂਦੇ ਹਾਂ ਵੀ ਚਾਈਨਾ ਡੋਰ ਹੈ ਜਿਹੜੀ ਉਹ ਨੁਕਸਾਨ ਕਰਦੀ ਹੈ, ਉਹ ਤਾਂ ਕਰਦੀ ਹੈ ਕਰਦੀ ਹੈ, ਕਣਚ ਹੈ, ਉਹ 'ਚ ਲੋਹਾ ਪਤਾ ਨਹੀਂ ਕੀ ਕੀ ਹੈ। ਆਹ ਡੋਰਾਂ ਨੇ ਜਿਹੜੀਆਂ ਅੱਜ ਬੱਚੇ ਪਿੰਡ ਪਿੰਡ ਘਰ ਘਰ ਪਤੰਗ ਉਡਾ ਰਹੇ ਨੇ, ਆਹ ਡੋਰਾਂ ਵੀ ਨਹੀਂ ਛੱਡਦੀਆਂ। ਬਹੁਤ ਬੱਚਿਆਂ ਦੀਆਂ ਉਂਗਲਾਂ ਕੱਟੀਆਂ ਨੇ ਅੱਜ, ਅਸੀਂ ਆਪ ਦੇਖੀਆਂ ਨੇ, ਮੈਂ ਡੋਰਾਂ ਇਕੱਠੀਆਂ ਕਰਕੇ ਲਿਆਇਆ। ਆਹ ਡੋਰਾਂ ਨੇ ਜਿਹੜੀਆਂ ਇਹ ਪਤਾ ਨਹੀਂ ਪਲਾਸਟਿਕ ਦੀਆਂ ਨੇ, ਪਤਾ ਨਹੀਂ ਕਾਹਦੀਆਂ ਨੇ, ਤੁਸੀਂ ਜ਼ੋਰ ਲਾ ਲਓ ਐ ਖਿੱਚ ਖਿੱਚ ਕੇ ਉਂਗਲ ਦੇ ਵਿੱਚ ਦੀ ਤਾਂ ਲੰਘ ਜਾਣਗੀਆਂ ਪਰ ਟੁੱਟਦੀਆਂ ਨਹੀਂ। ਜਿਹੜੀ ਉਂਗਲ ਦੇ ਵਿੱਚ ਦੀ ਲੰਘਦੇ ਉਹ ਗਲਾ ਵੀ ਕੱਟੂ ਤੁਹਾਡਾ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਬਸੰਤ ਪੰਚਮੀ, ਆਪਾਂ ਨੂੰ ਪਤਾ ਹੈ ਵੀ ਪਤੰਗ ਨੇ ਜਿਹੜੇ ਬਹੁਤ ਜ਼ਿਆਦਾ ਚੜ੍ਹ ਰਹੇ ਨੇ। ਆਪਾਂ ਚਾਈਨਾ ਡੋਰ ਦੇ ਮਗਰ ਪਏ ਹਾਂ, ਕੱਲੀ ਚਾਈਨਾ ਡੋਰ ਨਹੀਂ, ਆਹ ਡੋਰਾਂ ਨੇ ਦੋ ਤਰ੍ਹਾਂ ਦੀਆਂ, ਇਹਨਾਂ ਨੇ ਕਈ ਬੱਚਿਆਂ ਦੀਆਂ ਉਂਗਲਾਂ ਵੱਢਤੀਆਂ ਅੱਜ। ਜਦੋਂ ਖਿੱਚਦੇ ਨੇ ਜਾਂ ਕਾਟੀ ਪਾਉਂਦੇ ਨੇ ਜਾਂ ਐਂ ਤੋੜਨ ਦੀ ਕੋਸ਼ਿਸ਼, ਆਪਾਂ ਟੁੱਟਣ ਦਾ ਤਾਂ ਮਤਲਬ ਹੀ ਨਹੀਂ, ਉਂਗਲ ਦੇ ਵਿੱਚ ਦੀ ਜਾਂਦੀ ਹੈ, ਫਿਰ ਇਹ ਗਲ ਕਿਉਂ ਨਹੀਂ ਕੱਟੂਗੀ? ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਦੇ ਅੱਗੇ ਨਾ ਬਿਠਾਓ ਆ ਦਸ ਵੀਹ ਦਿਨ ਮਹੀਨਾ। ਆਪ ਵੀ ਬੱਚੀਆਂ ਜਾਂਦੀਆਂ ਨੇ, ਨੌਜਵਾਨ ਜਾਂਦੇ ਨੇ, ਬਜ਼ੁਰਗ ਮੋਟਰਸਾਈਕਲ ਜਿਵੇਂ ਆਹ ਆਹ ਪਾ ਲਓ, ਪਰਨਾ ਲਪੇਟ ਲਓ ਗਲ 'ਚ। ਕੱਲੀ ਚਾਈਨਾ ਡੋਰ ਨਹੀਂ, ਸਾਰੀਆਂ ਡੋਰਾਂ ਦੇਖ ਲਓ ਜਮੀ ਪੱਥਰ ਵਰਗੀਆਂ ਨੇ, ਜਮੀ ਨਹੀਂ ਟੁੱਟਦੀਆਂ। ਚਾਈਨਾ ਡੋਰ ਵੀ ਕੱਲ੍ਹ ਸੁਨਾਮੋਂ ਫੜੀ ਹੈ, ਵੀਹ ਮੰਡਲ ਪਤਾ ਨਹੀਂ ਦੋ ਬੋਰੀਆਂ ਭਰੀ ਹੋਈ ਤੇ ਵੱਡੀ ਬੋਰੀ ਸੁਨਾਮ ਊਧਮ ਸਿੰਘ ਵਾਲੇ ਤੋਂ ਫੜੀ ਹੈਗੀ, ਪ੍ਰਸ਼ਾਸਨ ਨੇ ਗ੍ਰਿਫਤਾਰ ਕਰਿਆ ਬੰਦਾ, ਮੋਟਰਸਾਈਕਲ ਵੀ ਚੋਰੀ ਦਾ ਸੀ ਸ਼ਾਇਦ। ਪਰ ਆਹ ਡੋਰ ਹੈ ਜਿਹੜੀ, ਬੇਨਤੀ ਦੁਬਾਰੇ ਦੁਬਾਰੇ ਕਰਦਾ ਕਿ ਆਪਣੇ ਬੱਚਿਆਂ ਦਾ ਖਿਆਲ ਰੱਖੋ। ਉਂਗਲਾਂ ਤਾਂ ਬਹੁਤ ਦੀਆਂ ਤੁਹਾਨੂੰ ਹਾਦਸੇ ਖਬਰਾਂ ਆਉਣਗੀਆਂ, ਦੇਖਿਓ ਕੱਲ੍ਹ ਨੂੰ। ਅੱਜ ਹਰੇਕ ਦੇ ਕੋਠੇ ਤੇ ਪਤੰਗ ਉਡਾਏ ਜਾ ਰਹੇ ਨੇ ਸ਼ਹਿਰਾਂ 'ਚ, ਪਿੰਡਾਂ 'ਚ, ਜਿੱਥੇ ਵੀ ਨਿਗਾਹ ਮਾਰੋਗੇ। ਪਰ ਚਾਈਨਾ ਡੋਰ ਤੇ ਨਾਲ ਨਾਲ ਆਹ ਡੋਰਾਂ ਵੀ ਨੇ ਜਿਹੜੀਆਂ ਬਿਲਕੁਲ ਪੱਥਰ ਵਰਗੀਆਂ ਨੇ, ਮੈਂ ਇਕੱਠੀਆਂ ਕਰੀਆਂ ਨੇ ਇੱਧਰੋਂ ਉੱਧਰੋਂ, ਤੁਹਾਨੂੰ ਦਿਖਾਉਣਾ ਵੀ ਕਿਤੇ ਖੰਭੇ 'ਚ ਫਸ ਗਈਆਂ, ਤਾਰਾਂ 'ਚ ਕਿਤੇ ਮਾੜਾ ਮੋਟਾ ਟੁੱਟ ਜਾਂਦੀਆਂ ਨੇ, ਨਹੀਂ ਉਹਦਾ ਮਤਲਬ ਹੀ ਨਹੀਂ ਟੁੱਟਣ ਦਾ। ਚਾਈਨਾ ਡੋਰ ਇਹ ਤੋੜੂਗੀ ਇਹਨਾਂ ਨੂੰ, ਨਹੀਂ ਦੂਈ ਡੋਰ ਤਾਂ ਤੋੜੇ ਨਹੀਂ ਸਕਦੀ। ਤੁਸੀਂ ਹੱਥ ਨਾਲ ਖਿੱਚ ਕੇ ਕਿੰਨਾ ਮਰਜ਼ੀ ਜ਼ੋਰ ਲਾ ਲਓ, ਤੁਹਾਡੀ ਉਂਗਲ ਤਾਂ ਵੱਢ ਦੂ, ਟੁੱਟਦੀ ਨਹੀਂ। ਕਿੰਨਾ ਮਰਜ਼ੀ ਜ਼ੋਰ ਲਾ ਲਓ ਤੁਸੀਂ ਐ ਦੋ ਜਣੇ।
ਇਹ ਇਹ ਤਾਂ ਬਹੁਤ ਮਜ਼ਬੂਤ ਆ ਜੀ।
ਜ਼ਿਆਦਾ ਮਜ਼ਬੂਤ ਹੈ ਕਿ ਖਤਰੇ ਵਾਲੀ ਇਹ ਗੱਲ ਹੈ ਕਿ ਵੀਰ ਬਣ ਕੇ ਬੇਨਤੀ, ਆਪਦੇ ਬੱਚਿਆਂ ਨੂੰ ਮੋਟਰਸਾਈਕਲ ਦੇ ਅੱਗੇ ਨਾ ਬਿਠਾਇਓ। ਵੀਡੀਓ ਸ਼ੇਅਰ ਕਰ ਦਿਓ ਅੱਗੇ ਤੋਂ ਅੱਗੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਬੇਨਤੀ ਕਰਦਾ ਕਿ ਅੱਗੇ ਤੋਂ ਅੱਗੇ ਵੀਡੀਓ ਪਹੁੰਚਾ ਦਿਓ ਸ਼ੇਅਰ ਕਰਕੇ ਵੀ ਯਾਰ, ਤਾਂ ਜੋ ਫਾਇਦਾ ਕੋਈ ਬਚ ਜੇ। ਕਿਉਂ ਪਹਿਲਾਂ ਵੀ ਆਪਾਂ ਨੂੰ ਪਤਾ ਕਈ ਐਕਸੀਡੈਂਟ ਜਿਹੜੇ ਹੋ ਗਏ ਨੇ ਬਹੁਤ, ਕਈ ਬੱਚਿਆਂ ਦੇ ਗਲਾਂ ਦੇ ਉੱਤੇ ਤੈਨੂੰ ਪਤਾ ਹੀ ਮੌਤਾਂ ਵੀ ਹੋਈਆਂ ਨੇ ਪਿਛਲੇ ਹਫ਼ਤੇ ਦੇ ਵਿੱਚ। ਅਸੀਂ ਤਾਂ ਬੇਨਤੀ ਇਹ ਕਰਦੇ ਹਾਂ ਕਿ ਇਕੱਲੇ ਡਾਈ ਚਾਈਨਾ ਡੋਰ ਦੇ ਚੱਕਰ 'ਚ ਨਾ ਰਹਿ ਜਿਓ, ਆਹ ਡੋਰਾਂ ਵੀ ਖਤਰਨਾਕ ਨੇ, ਗਲੇ ਨੂੰ ਲਾਹ ਕੇ ਧਰ ਦੇਣਗੀਆਂ, ਇੰਨੀਆਂ ਤਿੱਖੀਆਂ ਡੋਰਾਂ ਨੇ ਆ ਵੀ। ਆਪਾਂ ਭੁਲੇਖੇ 'ਚ ਰਹਿ ਜਾਈਏ ਵੀ ਚਾਈਨਾ ਡੋਰ ਹੈ ਜੀ, ਉਹ ਤਾਂ ਹੈ ਨਹੀਂ ਆਪਣੇ ਲਵੇ, ਆਹ ਤਾਂ ਕੁਛ ਕਹਿੰਦੀ ਨਹੀਂ, ਇਹ ਵੀ ਨਹੀਂ ਛੱਡਦੀ।
ਜਿਹੜੀ ਆਮ ਜੀ ਜਿਹੜੀ ਆਮ ਜੀ ਡੋਰ ਆ ਜੀ।
ਆਮ ਡੋਰ ਕਹਿੰਦੇ ਜਿਹਨੂੰ, ਉਹ ਵੀ ਨਹੀਂ ਬਖਸ਼ਦੀ। ਬੇਨਤੀ ਕਰਦੇ ਉਂਗਲਾਂ ਤਾਂ ਸਾਡੇ ਲਵੀ ਜਵਾਕਾਂ ਦੀਆਂ ਵੱਢ ਗਈਆਂ ਕਈ ਦੀਆਂ। ਤੇ ਆਪਾਂ ਚਾਈਨਾ ਡੋਰ ਦੇ ਚੱਕਰ 'ਚ ਰਹਿ ਜਾਂਦੇ ਹਾਂ ਵੀ ਚਾਈਨਾ ਡੋਰ ਹੈ ਜਿਹੜੀ ਉਹ ਨੁਕਸਾਨ ਕਰਦੀ ਹੈ, ਉਹ ਤਾਂ ਕਰਦੀ ਹੈ ਕਰਦੀ ਹੈ, ਕਣਚ ਹੈ, ਉਹ 'ਚ ਲੋਹਾ ਪਤਾ ਨਹੀਂ ਕੀ ਕੀ ਹੈ। ਆਹ ਡੋਰਾਂ ਨੇ ਜਿਹੜੀਆਂ ਅੱਜ ਬੱਚੇ ਪਿੰਡ ਪਿੰਡ ਘਰ ਘਰ ਪਤੰਗ ਉਡਾ ਰਹੇ ਨੇ, ਆਹ ਡੋਰਾਂ ਵੀ ਨਹੀਂ ਛੱਡਦੀਆਂ।
ਬਹੁਤ ਬੱਚਿਆਂ ਦੀਆਂ ਉਂਗਲਾਂ ਕੱਟੀਆਂ ਨੇ ਅੱਜ, ਅਸੀਂ ਆਪ ਦੇਖੀਆਂ ਨੇ। ਮੈਂ ਡੋਰਾਂ ਇਕੱਠੀਆਂ ਕਰਕੇ ਲਿਆਇਆ। ਆਹ ਡੋਰਾਂ ਨੇ ਜਿਹੜੀਆਂ, ਇਹ ਪਤਾ ਨਹੀਂ ਪਲਾਸਟਿਕ ਦੀਆਂ ਨੇ, ਪਤਾ ਨਹੀਂ ਕਾਹਦੀਆਂ ਨੇ। ਤੁਸੀਂ ਜ਼ੋਰ ਲਾ ਲਓ, ਐ ਖਿੱਚ ਖਿੱਚ ਕੇ ਉਂਗਲ ਦੇ ਵਿੱਚ ਦੀ ਤਾਂ ਲੰਘ ਜਾਣਗੀਆਂ, ਪਰ ਟੁੱਟਦੀਆਂ ਨਹੀਂ। ਜਿਹੜੀ ਉਂਗਲ ਦੇ ਵਿੱਚ ਦੀ ਲੰਘਦੇ, ਉਹ ਗਲਾ ਵੀ ਕੱਟੂ ਤੁਹਾਡਾ। ਬੇਨਤੀ ਕਰਦਾ ਕਿ ਬੱਚਿਆਂ ਦਾ ਖਿਆਲ ਰੱਖਿਓ, ਮੋਟਰਸਾਈਕਲਾਂ ਦੇ ਅੱਗੇ ਨਾ ਬਿਠਾਇਓ। ਮਾਂਗਰ ਵੀ ਜਿੱਥੇ ਜਾਂਦੇ ਹੋ ਬੱਚੇ ਦੇ, ਜਿਵੇਂ ਆਹ ਲੈ ਲਓ ਸੌ ਰੁਪਏ ਦਾ, ਨਹੀਂ ਪਰਨੇ ਘਰਾਂ 'ਚ ਨੇ, ਪਰਨੇ ਲਪੇਟ ਲਓ। ਡੋਰਾਂ ਕੋਈ ਡੋਰ ਨਹੀਂ ਬਖਸ਼ਦੀ ਤੁਹਾਨੂੰ, ਕੱਚੀ ਡੋਰ ਕੋਈ ਨਹੀਂ ਹੈਗੀ। ਕੱਲੀ ਚਾਈਨਾ ਡੋਰ ਦੇ ਸਿਰ ਤੇ ਨਾ ਖੜ ਜਿਓ, ਬੰਦੋਬਸਤ ਕਰਕੇ ਘਰੋਂ ਮੋਟਰਸਾਈਕਲ ਤੇ ਫੇਰ ਬਾਹਰ ਨਿਕਲਿਓ। ਮੇਰੀ ਤਾਂ ਆਹੀ ਬੇਨਤੀ ਹੈ।